ਕਈ ਸਿੰਘਾਂ ਨੂੰ ਤਾਂ ਦੋ ਸਾਲ ਤੋਂ ਵੱਧ ਸਮਾਂ ਵੀ ਹੋ ਗਿਆ, ਅੰਮ੍ਰਿਤਪਾਲ ਨੂੰ ਦੋ ਸਾਲ ਹੋਣ ਵਾਲੇ ਐ, ਐਨਐਸਏ ਦੇ ਕੇਸ ਵਿੱਚ ਬੰਦ ਸੀ। ਬਾਕੀ ਵੀ ਜਿਹੜੇ ਬੇਦੋਸ਼ੇ, ਮੈਂ ਤਾਂ ਕਹਿੰਦਾ ਇਹ ਸਾਰੇ ਬੇਦੋਸ਼ੇ ਐ। ਸਾਧ ਸੰਗਤ, ਇਹਨਾਂ ਨੇ ਕੀ ਕੀਤਾ? ਸਿਰਫ ਸਿੱਖ ਕੌਮ ਨੂੰ ਜਗਾਇਆ ਤੇ ਨਸ਼ਿਆਂ ਤੋਂ ਦੂਰ ਕੀਤਾ, ਆਪਣੀ ਹੋਂਦ ਦਾ ਅਹਿਸਾਸ ਕਰਾਇਆ। ਪਰ ਸਾਧ ਸੰਗਤ ਜੀ, ਜਿਹੜਾ ਸਿੱਖ ਕੌਮ ਨੂੰ ਜਗਾਉਣ ਦੀ ਕੋਸ਼ਿਸ਼ ਕਰਦਾ ਹੈ, ਸਿੱਖਾਂ ਨੂੰ ਨਸ਼ਿਆਂ ਤੋਂ ਦੂਰ ਕਰਦਾ ਹੈ, ਗੁਰੂ ਨਾਲ ਜੋੜਦਾ ਹੈ, ਉਹ ਹਮੇਸ਼ਾ ਹੀ ਸੈਂਟਰ ਦੀਆਂ ਨਜ਼ਰਾਂ ਦੇ ਵਿੱਚ ਉੱਗਦਾ ਹੈ। ਇਸੇ ਗੱਲ ਕਰਕੇ ਜਿੰਨੇ ਵੀ ਸਿੰਘ ਆਪਣੇ ਮੁੰਡੇ ਅੰਮ੍ਰਿਤਪਾਲ ਦੇ ਨਾਲ ਸੀਗੇ ਤੇ ਅੰਮ੍ਰਿਤਪਾਲ ਨੂੰ ਸਾਰਿਆਂ ਨੂੰ ਐਨਐਸਏ ਲਾ ਕੇ ਡਿਬਰੂਗੜ੍ਹ ਅਸਾਮ ਭੇਜਤਾ। ਬਾਕੀ ਸਿੰਘ ਤਾਂ ਆ ਗਏ, ਪਰ ਹੁਣ Amritpal Singh ਦੀ ਵੀ ਵਾਪਸੀ ਹੈ ਮੇਰੇ ਖਿਆਲ ਨਾਲ ਬਾਈ ਤਰੀਕ ਨੂੰ। ਪਰ ਸਾਧ ਸੰਗਤ ਜੀ, ਅਸੀਂ ਮੈਂ ਜਿਹੜੇ ਬਾਕੀ ਸਿੰਘ ਆਏ ਐ ਉਹਨਾਂ ਬਾਰੇ ਪਤਾ ਕੀਤਾ ਸੀ ਵੀ ਇਹ ਮਿਲਣ ਦੇ ਦੇਣ, ਪਰ ਸਾਧ ਸੰਗਤ ਨਹੀਂ, ਇਹ ਮਿਲਣ ਨਹੀਂ ਦੇ ਰਹੇ ਕਿਸੇ ਨੂੰ ਜੇਲ੍ਹਾਂ ਦੇ ਵਿੱਚ। ਇਹ ਧੱਕਾ ਹੋ ਰਿਹਾ ਆਪਣੇ ਨਾਲ। ਇਹੀ ਗੱਲਾਂ ਅੰਮ੍ਰਿਤਪਾਲ ਮਹਿਸੂਸ ਕਰਾਉਂਦਾ ਸੀ ਤੁਹਾਨੂੰ ਬਈ ਕਿਵੇਂ ਸਰਕਾਰ ਸਾਡੇ ਨਾਲ ਧੱਕਾ ਕਰਦੀ ਹੈ। ਦੋ ਸਾਲ ਹੋ ਗਏ, ਵਿੱਚ ਕਈ ਸਿੰਘ ਐਸੇ ਵੀ ਹੈ ਜਿਨ੍ਹਾਂ ਦੀਆਂ ਨੌਕਰੀਆਂ ਸੀ, ਸਰਕਾਰੀ ਨੌਕਰੀਆਂ ਵੀ ਸੀ, ਉਹ ਨੌਕਰੀਆਂ ਵੀ ਗਈਆਂ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਉਹਨਾਂ ਨੂੰ ਮੁੰਡਿਆਂ ਨੂੰ ਸਾਰਿਆਂ ਨੂੰ ਰਿਲੀਜ਼ ਕਰਕੇ ਤੇ ਉਹਨਾਂ ਦੀਆਂ ਨੌਕਰੀਆਂ ਵਾਪਸ ਕੀਤੀਆਂ ਜਾਣ। ਬਾਕੀ ਸਾਧ ਸੰਗਤ ਜੀ, ਜਿਹੜਾ ਸੁਖਬੀਰ ਬਾਦਲ ਦੁਬਾਰਾ ਅਕਾਲੀ ਦਲ ਦਾ ਪ੍ਰਧਾਨ ਬਣਿਆ ਹੈ, ਤੁਸੀਂ ਸੁਣਿਆ ਹੋਣਾ, ਮੈਂ ਪਹਿਲਾਂ ਵੀ ਕਿਹਾ ਸੀ ਬਈ ਸੁਖਬੀਰ ਬਾਦਲ ਅਕਾਲੀ ਦਲ ਦਾ ਪ੍ਰਧਾਨ ਨਹੀਂ ਹੈ, ਇੱਕ ਇਹੋ ਜਿਹੇ ਟੋਲੇ ਦਾ ਪ੍ਰਧਾਨ ਹੈ ਜਿਹੜਾ ਨਾ ਤਾਂ ਉਹਨਾਂ ਦੇ ਵਿੱਚ ਮਨਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੱਜ਼ਤ ਹੈ, ਅਦਬ ਹੈ, ਸਤਿਕਾਰ ਹੈ, ਤੇ ਨਾ ਹੀ ਸ੍ਰੀ ਅਕਾਲ ਤਖਤ ਸਾਹਿਬ ਦਾ। ਉਹਨਾਂ ਨੇ ਸੁਖਬੀਰ ਦੀ ਚੋਣ ਕਰਨੀ ਜ਼ਿਆਦਾ ਜ਼ਰੂਰੀ ਸਮਝੀ ਬਲਕਿ ਕਿ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮ ਦੇ। ਅਸਲ ਵਿੱਚ ਤਾਂ ਉਹ ਕਮੇਟੀ ਦਾ ਗਠਨ ਕੀਤਾ ਸੀ, ਕਮੇਟੀ ਨੇ ਭਰਤੀ ਕਰਨੇ ਸੀ, ਉਸ ਤੋਂ ਬਾਅਦ ਡੈਲੀਗੇਟ ਬਣਨੇ ਸੀ, ਉਸ ਤੋਂ ਬਾਅਦ ਪ੍ਰਧਾਨ ਦੀ ਚੋਣ ਹੋਣੀ ਸੀ। ਪਰ ਜੇ ਉਸ ਵੇ ਨਾਲ ਚੱਲਦੇ, ਤਰੀਕੇ ਨਾਲ ਚੱਲਦੇ, ਫਿਰ ਤਾਂ ਪ੍ਰਧਾਨ ਕੋਈ ਹੋਰ ਬਣਦਾ, ਸੁਖਬੀਰ ਦੇ ਹੱਥੋਂ ਪ੍ਰਧਾਨਗੀ ਜਾਂਦੀ ਸੀ। ਇਹਨੇ ਆਪ ਪ੍ਰਧਾਨ ਬਣਨ ਵਾਸਤੇ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਦਲਿਆ।
ਤੁਸੀਂ ਇਹ ਦੇਖੋ ਵੀ ਇਹਨਾਂ ਦੀ ਸੋਚ ਕਿੱਥੇ ਹੈ। ਇਹਨਾਂ ਨੂੰ ਸਿਰਫ ਕੁਰਸੀ ਚਾਹੀਦੀ ਹੈ। ਇਹਨਾਂ ਦੇ ਮਨ ਚ ਅਕਾਲ ਤਖਤ ਸਾਹਿਬ ਦਾ ਜਾਂ ਉੱਥੇ ਦੇ ਜਥੇਦਾਰ ਦਾ ਕੋਈ ਅਦਬ ਸਤਿਕਾਰ ਨਹੀਂ ਹੈ, ਕੋਈ ਇੱਜ਼ਤ ਨਹੀਂ ਹੈ। ਸਾਧ ਸੰਗਤ ਜੀ, ਜਿਹੜਾ ਇਹ ਪ੍ਰਧਾਨ ਬਣਿਆ ਉਹ ਟੋਲਾ ਹੈ ਜਿਹਦਾ ਨਾਂ ਸੁਖਬੀਰ ਬਿਨਾਂ ਸਰਦਾ ਹੈ ਤੇ ਨਾ ਸੁਖਬੀਰ ਦਾ ਉਹਨਾਂ ਬਿਨਾਂ ਸਰਦਾ ਹੈ। ਕਹਿਣ ਨੂੰ ਤਾਂ ਸਰਦਾਰ ਸੰਗਤ ਜੀ ਇਹ ਕਹਿੰਦੇ ਆ ਬਈ ਛੱਬੀ ਲੱਖ ਭਰਤੀ ਹੋਈ ਹੈ। ਸਾਧ ਸੰਗਤ, ਐਮਸੀ ਤਾਂ ਇਹਨਾਂ ਦੇ ਦੋ ਨਹੀਂ ਜਿੱਤੇ ਪੂਰੇ ਪੰਜਾਬ ਦੇ ਵਿੱਚ, ਤੇ ਛੱਬੀ ਲੱਖ ਭਰਤੀ ਕਿੱਥੋਂ ਹੋ ਗਈ? ਇਹਨਾਂ ਨੇ ਸਿਰਫ ਵੋਟਰ ਲਿਸਟਾਂ ਕਢਾ ਕੇ ਘਰੇ ਬਹਿ ਕੇ ਬੰਦੇ ਰੱਖ ਕੇ ਦਿਹਾੜੀ ਤੇ ਉਹਨਾਂ ਤੋਂ ਫਾਰਮ ਭਰਾ ਕੇ ਇਕੱਠੇ ਕਰਕੇ ਦਿੱਤੇ ਹੈ। ਉਹਨਾਂ ਫਾਰਮਾਂ ਦੇ ਆਧਾਰ ਤੇ ਹੀ ਆਪਣੇ ਬੰਦੇ ਡੈਲੀਗੇਟ ਚੁਣ ਲਏ ਤੇ ਆਪ ਪ੍ਰਧਾਨ ਬਣ ਗਿਆ। ਜਦੋਂ ਕਿ ਅਸਲ ਗੱਲ ਇਹ ਸੀ ਬਈ ਜਿਹੜੀ ਉਹ ਕਮੇਟੀ ਬਣੀ ਸੀ ਉਹਦੀ ਉਹਦੀ ਭਰਤੀ ਨੂੰ ਸਹੀ ਗਿਣਿਆ ਜਾਣਾ ਸੀ, ਪਰ ਇਹਨਾਂ ਨੇ ਨਹੀਂ ਇਹ ਗੱਲ ਸਮਝੀ। ਅੱਗੇ ਆ ਜਾਓ ਸਾਧ ਸੰਗਤ ਜੀ, ਭਗਵੰਤ ਮਾਨ ਦੀ ਜਿਹੜੀ ਇਹ ਸਰਕਾਰ ਹੈ, ਇਹਨੇ ਜਿੰਨੇ ਵੀ ਵਾਅਦੇ ਕੀਤੇ ਸੀ ਪਹਿਲਾਂ, ਇਹ ਕਿਸੇ ਵਾਅਦੇ ਤੇ ਆਪਣੇ ਖਰੀ ਨਹੀਂ ਉਤਰੀ। ਸਾਧ ਸੰਗਤ, ਹੁਣ ਇਹਨੇ ਇੱਕ ਪਿੱਛੇ ਜੇ ਨਵਾਂ ਸ਼ੋਸ਼ਾ ਫੜਿਆ ਸੀ ਵੀ ਘਰ ਢਾਹ ਦੋ, ਉਹ ਗਰੀਬਾਂ ਦੇ ਘਰ ਹੈ। ਮੈਂ ਨਹੀਂ ਇਹ ਕਹਿ ਰਿਹਾ ਵੀ ਮੈਨੂੰ ਚਿੱਟਾ ਵੇਚਣ ਵਾਲਿਆਂ ਨਾਲ ਹਮਦਰਦੀ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ ਬਈ ਗਰੀਬਾਂ ਦੇ ਘਰ ਹੀ ਕਿਉਂ ਢਾਏ ਜਾਂਦੇ ਐ? ਉਹ ਤਾਂ ਕਿਸੇ ਤੋਂ ਚਿੱਟਾ ਲਿਆ ਕੇ ਵੇਚਦੇ ਐ, ਜਿਨ੍ਹਾਂ ਤੋਂ ਉਹ ਲਿਆਉਂਦੇ ਐ ਉਹਨਾਂ ਦੇ ਘਰ ਢਾਹ ਕੇ ਦਿਖਾ। ਭਗਵੰਤ ਮਾਨ, ਤੈਨੂੰ ਤਾਂ ਮੰਨਾਂਗੇ ਬਈ ਤੂੰ ਮੁੱਖ ਮੰਤਰੀ ਐ, ਜਿਹੜੀ ਆ ਬੀਬੀ ਫੜੀ ਆਈ ਦਾ ਘਰ ਢਾਹ ਕੇ ਦਿਖਾ, ਫੇਰ ਮੰਨੂਗਾ ਤੈਨੂੰ ਬਈ ਤੂੰ ਹੈ ਮੁੱਖ ਮੰਤਰੀ। ਪਰ ਉੱਥੇ ਇਹਦੇ ਹੱਥ ਪਾਉਣ ਦੀ ਇਹਦੇ 'ਚ ਹਿੰਮਤ ਨਹੀਂ ਹੈ। ਸਿਰਫ ਤੇ ਸਿਰਫ ਇਹਨੇ ਇੱਕ ਫੋਕੀ ਵਾਹਵਾਹੀ ਖੱਟਣੀ ਸੀ ਜੀ, ਭਗਵੰਤ ਮਾਨ ਨੇ ਤਾਂ ਨਸ਼ਿਆਂ ਖਿਲਾਫ ਬਹੁਤ ਕੁਝ ਕਰਤਾ ਤੇ ਜੀ ਘਰ ਵੀ ਢਾਤੇ। ਘਰ ਸਿਰਫ ਚਾਹੇ ਉਹਦੇ ਪਿਓ ਦੀ ਕਮਾਈ ਦਾ ਘਰ ਬਣਿਆ ਹੋਵੇ, ਲੋਕਾਂ ਦੀਆਂ ਨਜ਼ਰਾਂ 'ਚ ਦਿਖਾਉਣ ਨੂੰ ਜੀ ਮੈਂ ਬਹੁਤ ਕੰਮ ਕਰਦਾ। ਇਹ ਗੱਲਾਂ ਨੂੰ ਸਮਝੋ ਸਾਧ ਸੰਗਤ, ਮੈਂ ਕੋਈ ਚਿੱਟਾ ਵੇਚਣ ਵਾਲੇ ਦੇ ਹੱਕ 'ਚ ਨਹੀਂ ਖੜਿਆ। ਮੈਂ ਸਿਰਫ ਇਹ ਗੱਲ ਕਹਿ ਰਿਹਾ ਬਈ ਜਿਹੜੇ ਹੋਰ ਵੱਡੇ ਬੱਚੇ, ਵੱਡੇ ਮਗਰਮੱਛ ਐ, ਉਹਨਾਂ ਨੂੰ ਵੀ ਤਾਂ ਫੜ, ਪਰ ਉੱਥੇ ਇਹਦੇ ਹੱਥ ਕੰਬਦੇ ਆ ਸਾਧ ਸੰਗਤ ਜੀ, ਉੱਥੇ ਇਹਦਾ ਹੱਥ ਨਹੀਂ ਪੈਂਦਾ। ਇਹਨੂੰ ਵੀ ਪਤਾ ਹੈ ਬਈ ਸਰਕਾਰ ਆਹੀ ਡੇਢ ਸਾਲ ਰਹਿ ਗਿਆ, ਮੁੜ ਕੇ ਮੈਂ ਕੀ ਕਰੂੰਗਾ।
ਕਿਉਂਕਿ ਸਾਧ ਸੰਗਤ ਜੀ, ਝਾੜੂ ਦੀ ਕੋਈ ਕੁਰਬਾਨੀ ਨਹੀਂ ਹੈ ਜਿਹੜੀ ਗੱਲ ਕਰਕੇ ਇਹ ਹੋਂਦ ਚ ਆਈ ਹੈ। ਸਿਰਫ ਇਹ ਕਾਂਗਰਸ ਤੇ ਬਾਦਲਾਂ ਦਾ ਵਿਰੋਧ ਸੀ ਜਿਹਦੇ ਕਰਕੇ ਇਹ ਜਿੱਤੇ ਹੈ।